ਕਿ ਆ ਲੱਖਾਂ ਰੁਪਏ ਲਗਾ ਕੇ ਪੁਤਲੇ ਖੜੇ ਕੀਤੇ ਗਏ ਸੀਗੇ। ਪੁਤਲੇ ਖੜੇ ਕਰ ਦਿੱਤੇ ਸੀ, ਤਿੰਨ ਪੁਤਲੇ ਖੜੇ ਕੀਤੇ ਸੀ, ਜਿਨ੍ਹਾਂ ਦੇ ਵਿੱਚੋਂ ਬਾਰਿਸ਼ ਦੇ ਕਾਰਨ ਦੋ ਪੁਤਲੇ ਖਰਾਬ ਹੋ ਕੇ ਨੀਚੇ ਗਿਰ ਗਏ ਤੇ ਉਹਨਾਂ ਨੂੰ ਦੁਬਾਰਾ ਰਿਪੇਅਰ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਉੱਤੇ ਆ ਲਾਈਟਾਂ ਵੀ ਲਗਾਈਆਂ ਗਈਆਂ ਸੀਗੀਆਂ ਤਾਂ ਕਿ ਲੋਕਾਂ ਦੇ ਵਿੱਚ ਆਕਰਸ਼ਣ ਦਾ ਕੇਂਦਰ ਇਹ ravan ਬਣ ਸਕਣ। ਜਲੰਧਰ ਵੈਸਟ ਦੇ ਮਾਡਲ ਹਾਊਸ ਤੋਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਮਾਡਲ ਹਾਊਸ dusshera ਗਰਾਊਂਡ ਦੇ ਵਿੱਚ ਕੁਦਰਤ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ, ਮੀਂਹ ਦਾ ਕਹਿਰ ਦੇਖਣ ਨੂੰ ਮਿਲ ਰਿਹਾ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਜਿੱਥੇ dusshera ਮਨਾਇਆ ਜਾ ਰਿਹਾ ਹੈ, ਲੱਖਾਂ ਰੁਪਇਆ ਲਗਾ ਕੇ ਇਹ ਦੁਸਹਿਰੇ ਦੀਆਂ ਤਿਆਰੀਆਂ ਮਹੀਨਾ 2 ਮਹੀਨੇ ਪਹਿਲੇ ਹੀ ਕੀਤੀਆਂ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਲੱਖਾਂ ਰੁਪਇਆ ਖਰਚ ਕੇ ਇਹ dusshera ਮਨਾਇਆ ਜਾਂਦਾ ਹੈ। ਤੇ ਅੱਜ ਦੇ ਦਿਨ ਫੇਰ ਤੋਂ ਬਾਰਿਸ਼ ਇੱਕ ਕਹਿਰ ਦਾ ਰੂਪ ਲੈ ਕੇ ਬਰਸੀ ਹੈ। ਤੁਸੀਂ ਦੇਖ ਸਕਦੇ ਹੋ ਬਾਰਿਸ਼ ਦਾ ਕਹਿਰ ਇੱਕ ਵਾਰੀ ਫੇਰ ਦੇਖਣ ਨੂੰ ਮਿਲ ਰਿਹਾ। ਬਾਰਿਸ਼ ਹੋਈ ਹੈ ਅੱਜ, ਜਿਸ ਦੇ ਕਾਰਨ ਨੁਕਸਾਨ ਤੁਸੀਂ ਦੇਖ ਸਕਦੇ ਹੋ, ਤਾਂ ਕਿ ਲੋਕਾਂ ਦੇ ਵਿੱਚ ਆਕਰਸ਼ਣ ਦਾ ਕੇਂਦਰ ਇਹ ravan ਬਣ ਸਕਣ। ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਜਿਹੜਾ ਨੁਕਸਾਨ ਕਿਸ ਲੈਵਲ ਤੱਕ ਹੋ ਰਿਹਾ। ਇੱਕ ਵਾਰ ਫੇਰ ਇਸ ਸਾਲ ਦੇ ਵਿੱਚ ਬੜੀ ਵਾਰੀ ਕੁਦਰਤ ਨੇ ਆਪਣਾ ਕਹਿਰ ਦਿਖਾਇਆ, ਅੱਜ ਫੇਰ ਉਹੀ ਕਹਿਰ ਦਿਖਾਇਆ ਕਿ ਜਿੱਥੇ ਅੱਜ ਦੁਸਹਿਰੇ ਵਾਲੇ ਦਿਨ ਬਾਰਿਸ਼ ਦੇ ਕਾਰਨ ਭਾਰੀ ਨੁਕਸਾਨ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦਾ ਪੈਸਾ ਵੀ ਖਰਾਬ ਹੋਇਆ, ਉਸ ਤੋਂ ਬਾਅਦ ਲੋਕਾਂ ਦੀ ਮਿਹਨਤ ਵੀ ਡਬਲ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਲਾਈਵ ਤਸਵੀਰਾਂ ਦੇ ਵਿੱਚ ਕਿ ਕਿੰਨੇ ਬੁਰੇ ਹਾਲਾਤ ਹੋ ਚੁੱਕੇ ਨੇ। ਇੱਕ ਵਾਰੀ ਫੇਰ ਕਹਿਰ ਬਰਪਾ ਰਹੀ ਬਾਰਿਸ਼। ਆਓ ਉਹਨਾਂ ਨਾਲ ਗੱਲ ਕਰਦੇ। ਭਾਜੀ, ਕੀ ਨਾਮ ਕੀ ਤੁਹਾਡਾ?
ਵਿਕਾਸ ਭਾਈ।
ਵਿਕਾਸ ਭਾਜੀ, ਕਿੰਨਾ ਕੁ ਨੁਕਸਾਨ ਤੁਹਾਨੂੰ ਲੱਗ ਰਿਹਾ?
ਭਾਈ, ਨੁਕਸਾਨ ਤਾਂ ਕਾਫੀ ਹੋ ਗਿਆ ਜੀ।
ਭਾਜੀ, ਤੁਹਾਡੀ ਮਿਹਨਤ ਵੀ ਡਬਲ।
ਮਿਹਨਤ ਡਬਲ ਲੱਗਦੀ ਵੀ ਭਾਈ।
ਹੁਣ ਕਿੰਨਾ
ਕਰਨਾ ਹੀ ਪੈਣਾ ਭਾਈ, ਰੱਬ ਦਾ ਕਹਿਰ ਆ, ਕੀ ਕਰ ਸਕਦੇ। ਤੇ ਮਿਹਨਤ ਤਾਂ 2-4 ਘੰਟੇ ਦੇ ਵਿੱਚ ਰਿਪਲਾਈ ਕਰਕੇ ਦੇਣਾ ਪੈਣਾ ਦੁਬਾਰਾ।
ਭਾਜੀ, ਇਹ ਪੁਤਲੇ ਖੜੇ ਸੀਗੇ ਪਹਿਲੇ?
ਭਾਈ, ਖੜੇ ਰਾਤ ਰਾਤ 12 ਵਜੇ ਖੜੇ ਕਰਕੇ ਗਏ ਆ ਜੀ।
ਕਿਉਂਕਿ ਇਹ ਡਿੱਗੇ ਵੇ ਜਦੋਂ ਹਨੇਰੀ ਨੂਰੀ ਆਈ, ਉਦੋਂ ਡਿੱਗੇ ਆ?
ਮੀਂਹ ਘਣੀ ਕਰਕੇ ਹਨੇਰੀ ਆ ਗਈ ਬਹੁਤ ਤੇਜ਼, ਉਹਦੇ ਕਰਕੇ ਥੋੜਾ ਨੁਕਸਾਨ ਹੋ ਗਿਆ ਜ਼ਿਆਦਾ। ਹੁਣ ਰਿਪਲੇਸ ਕਰਦੇ ਪਏ ਆ।